ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਦੀਵਾਨਾ, ਜ਼ਿਲ੍ਹਾ ਬਰਨਾਲਾ। ਜੇ ਦੋਸਤੋ ਨੇੜੇ ਪਿੰਡਾਂ ਦੀ ਗੱਲ ਕਰੀਏ ਤਾਂ ਮਾਛੀਕੇ ਮੋਗੇ ਜ਼ਿਲ੍ਹੇ ਦਾ ਪਿੰਡ ਆ, ਆਸ-ਪਾਸ ਦੇ ਪਿੰਡ ਉਦੋਂ ਬਾਅਦ ਚ ਕੁਛ ਕੁ ਲੁਧਿਆਣੇ ਦੇ ਇਲਾਕੇ ਆ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ, ਖਾਸ ਕਰਕੇ ਸ਼ੌਂਕ ਜੇ ਤੌਰ ਤੇ ਨੀਲੀ ਰਾਵੀ ਉੱਤੇ ਕੰਮ ਆ ਬਾਈ ਦਾ। ਇੱਕ ਬਾਈ ਕੋਲੇ ਬਹੁਤ ਚੰਗੀ ਮੋਹਰਾ ਨਸਲ ਦੀ ਝੋਟੀ ਵਿਕਾਊ ਆ, ਆਪ ਵੀ ਗਾਂ ਚੰਗੇ ਸੀਮਨ ਦੀ ਆ ਤੇ ਗਾਂ ਮਦਰ ਮਿਲਕ ਰਿਕਾਰਡ ਜਿਹੜਾ ਉਹ ਚੰਗਾ ਸੀਗਾ।
ਖੋਲੀ ਨੂੰ ਮਾੜਾ ਜਿਹਾ।
ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਸਾਲ ਦੀ ਉਮਰ ਆ, ਐਮ ਉਨੱਤੀ ਦੀ ਆਪ ਆ ਇਹ, ਤੇ ਮਾਂ ਦਾ ਰਿਕਾਰਡ ਦੂਜੇ ਸੂਏ ਦਾ ਦੋਸਤੋ ਅਠਾਰਾਂ ਉੱਨੀ ਲੀਟਰ ਸੀਗਾ।
ਦੋਸਤੋ, ਹਜੇ ਦੰਦੋਂ ਖੀਰੀ ਆ, ਹਜੇ ਝੋਟੀ ਦੇ ਦੁੱਧ ਵਾਲੇ ਦੰਦਾਂ 'ਚ ਹੀ ਆ ਹਜੇ।
ਝੋਲੀ ਦੇ ਸਕਦੇ ਆ ਪੂਰੀ ਸੋਹਣੀ ਤੇ ਚਾਰੇ ਥਣਾਂ ਸਾਈਜ਼ ਸੋਹਣਾ, ਫੁੱਲ ਗੈਪ ਤੇ, ਤੇ ਭੋਰਾ ਥਣਾਂ 'ਚ ਫੋੜ ਛਾਂਗਣੀ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਝੋਟੀ ਪਹਿਲੇ ਸੂਏ ਦੁੱਧ ਚੰਗਾ ਚਵਾ ਜੂਗੀ। ਪ੍ਰਾਈਜ਼ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਖਰੀਦਦਾਰੀ ਕਰ ਲਈਏ। ਠੀਕ ਹੈ ਜੀ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।